ਇਹ ਪੰਡਤ ਜੀ ਨੂੰ ਰਾਹ ਜਾਂਦੇ ਰੋਕ ਕੇ, ਮੰਦਰ ਦੇ ਵਿੱਚ ਖਲੋ ਕੇ ਉਹਦੇ ਮੂੰਹ ਤੇ ਚਪੇੜਾਂ ਮਾਰ ਰਿਹਾ ਆ। ਇਹ ਬਜ਼ੁਰਗ ਕੌਣ ਆ, ਇਹ ਮੰਦਰ ਕਮੇਟੀ ਦੱਸੇ। ਫਿਰ ਦੂਜੇ ਪੰਡਤ ਜੀ ਇਹਨੂੰ ਛਡਾਣ ਆਏ ਨੇ, ਦੂਜੇ ਪੰਡਤ ਜੀ ਦੇ ਮੂੰਹ ਤੇ ਵੀ ਇਹਨੇ ਚਪੇੜਾਂ ਮਾਰੀਆਂ ਚ ਮਾਰਦਾ ਪਿਆ ਆ। ਫਿਰ ਜਿੱਥੇ ਪੁਸ਼ਪ ਪ੍ਰਸ਼ਾਦ ਰੱਖਦੇ ਨੇ, ਉਹ ਚੁੱਕ ਕੇ ਪੰਡਤ ਜੀ ਦੇ ਸਿਰ 'ਚ ਮਾਰਦਾ ਪਿਆ ਆ। ਪੰਡਤ ਜੀ ਇੱਕ ਪੂਜਨੀਏ ਹੈਗੇ ਨੇ, ਵੀ ਕੀਤੀ ਆ, ਇਹ ਮਾਫੀ ਦੇ ਯੋਗ ਨਹੀਂ ਹੈਗਾ। ਅੱਜ ਇਹਨੇ ਕੀਤਾ ਆ, ਇਹਨੂੰ ਮਾਫੀ ਦਿੱਤੀ, ਕੱਲ ਨੂੰ ਦੋ ਹੋਰ ਆਣਗੇ, ਕੱਲ ਨੂੰ ਤਿੰਨ ਹੋਰ ਆਣਗੇ। ਇਹਨੂੰ ਕਿਉਂ ਨਾ ਹੁਣ ਤੋਂ ਹੀ ਨੱਥ ਪਾਈ ਜਾਵੇ। ਮੈਂ ਮੰਦਰ ਕਮੇਟੀ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਸ ਤੇ ਕਾਰਵਾਈ ਕਰਾਵੇ। ਜੇ ਮੰਦਰ ਕਮੇਟੀ 3 ਦਿਨ ਦੇ ਵਿੱਚ ਵਿੱਚ ਕਾਰਵਾਈ ਨਹੀਂ ਕਰਾਂਦੀ ਇਸ ਤੇ, ਫਿਰ ਸਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ ਇਹਦੇ ਖਿਲਾਫ।
ਕੀ ਬੋਲਦਾ?
आपका ये काम नहीं है।
हमारे काम नहीं है, धंधा हाथ चलाता है ये।
बाहर चले जाके मंदिर में जाओ।
नहीं बोला,
बाहर चले जाओ जाके मंदिर में।
ये माता को नहीं बोला। नहीं बोला तू। हाथ चला रहा है,
चोरी
अरे हाथ चला रहा है, चोरी करता है ये मंदिर। चोरी करता है। तो हाथ नहीं चलाता है।
ਪੰਡਤ ਜੀ, ਮੋਬਾਈਲ ਦਿਓ ਯਾਰ। ਹੈਲੋ, ਮੋਬਾਈਲ ਮੋਬਾਈਲ ਹੈ ਇਨਕਾ? नहीं मिलेगा। मोबाइल दे यार। किसी की बात मान लेते, दे दो। आप दे दो।
ਇੱਕ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਹ ਮਾਡਲ ਟਾਊਨ ਮੰਦਿਰ ਅੰਮ੍ਰਿਤਸਰ ਦੀ ਹੈਗੀ ਹੈ, ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ, ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾਂ ਮਾਰੀਆਂ ਆ। ਫਿਰ ਦੂਜੇ ਪੁਜਾਰੀ ਨੇ ਆਣ ਕੇ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਮੂੰਹ ਤੇ ਵੀ ਚਪੇੜਾਂ ਮਾਰੀਆਂ ਆ। ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ, ਪੁਜਾਰੀ ਇੱਕ ਪੂਜਨਯੋਗ ਹੈਗੇ ਨੇ, ਏਦਾਂ ਉਹਦੇ ਤੇ ਚਪੇੜਾਂ ਮਾਰਨੀਆਂ ਇੱਕ ਤੌਹੀਨ ਆ, ਇੱਕ ਬੇਅਦਬੀ ਆ। ਇੱਕ ਵੇਖੋ ਜੀ, ਮੰਦਰ ਦੇ ਵਿੱਚ ਖਲੋ ਕੇ, ਗਰਭ ਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹਨੂੰ ਚਪੇੜਾਂ ਮਾਰਨ ਡਿਆ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮੈਂ ਸਭ ਤੋਂ ਪਹਿਲਾਂ ਮੰਦਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ। ਮੰਦਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਮੈਂ ਮੰਦਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਦੇ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਉਹਨਾਂ ਨੇ ਕਿਹਾ ਕਿ ਮੰਦਰ ਕਮੇਟੀ ਨੇ ਸਮਝੌਤਾ ਕਰ ਲਿਆ ਹੈ, ਕੋਈ ਉਸ ਚੀਜ਼ ਨਾਲ ਸਹਿਮਤ ਹੈ?
ਜਦੋਂ ਵੇਖੋ ਜੀ, ਮੰਦਰ ਕਮੇਟੀ ਨੇ ਕੌਣ ਹੁੰਦੀ ਸਮਝੌਤਾ ਕਰਨ ਵਾਲੀ? ਉਹ ਗਰਭ ਗ੍ਰਹਿ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਣ ਪ੍ਰਤਿਸ਼ਠਾ ਹੋਈ ਆ, ਸਾਡੇ ਪਰਮਾਤਮਾ ਬੈਠੇ ਆ, ਉੱਥੇ ਮਾਰਕੁੱਟ ਕਰਨ ਡਿਆ ਆ, ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮੰਦਰ ਕਮੇਟੀ ਤੇ ਹਰ ਵਾਰੀ ਸਮਝੌਤਾ ਕਰ ਲੈਂਦੀ ਆ। ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ। ਜਿਹੜੇ ਕਰੋੜਾਂ ਹਿੰਦੂ ਹੈਗੇ ਨੇ, ਸਨਾਤਨੀ ਹੈਗੇ, ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ। ਜੇ ਮੰਦਰ ਕਮੇਟੀ 3 ਦਿਨ ਦੇ ਅੰਦਰ ਅੰਦਰ ਕਾਰਵਾਈ ਨਹੀਂ ਕਰਾਂਦੀ, ਫਿਰ ਸਾਡੇ ਵੱਲੋਂ ਉਹਨਾਂ ਤੇ ਕਾਰਵਾਈ ਕਰਾਈ ਜਾਏਗੀ।
ਪਤਾ ਲੱਗਾ ਜੀ ਜਿਹੜੇ ਬਜ਼ੁਰਗ ਵੱਲੋਂ ਮਾਰਕੁੱਟ ਕੀਤੀ ਜਾ ਰਹੀ ਹੈ, ਕੌਣ ਹੈ, ਕਿੱਥੋਂ ਦੇ ਨੇ?
ਨਹੀਂ ਜੀ, ਇਹਦੇ ਮੰਦਰ ਕਮੇਟੀ ਦੱਸ ਸਕਦੀ ਹੈ ਨਾ ਜੀ। ਵੇਖੋ, ਤੁਹਾਨੂੰ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਕਿੰਨੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮਾਤਾ ਜੀ ਦੇ ਜਿਹੜੇ ਚਰਨ ਪਏ ਆ, ਉੱਥੇ ਚੱਪਲ ਪਈ ਚਰਨਾਂ ਵਾਲੀ, ਚੁੱਕ ਕੇ ਉਹਨਾਂ ਪੰਡਤ ਨੂੰ ਕੁੱਟਣ ਡਿਆ ਆ। ਫਿਰ ਜਿਹੜਾ ਮਾਤਾ ਜੀ ਦੇ ਫੁੱਲ ਚੜ੍ਹਦੇ ਨੇ, ਪ੍ਰਸ਼ਾਦ ਹੁੰਦਾ, ਉਹ ਚੁੱਕ ਕੇ ਉਹਨਾਂ ਦੇ ਸਿਰ 'ਚ ਮਾਰਨ ਡਿਆ ਆ। ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਗੰਦੀਆਂ ਗੰਦੀਆਂ ਗਾਲਾਂ ਕੱਢਣੀਆਂ ਮੰਦਰ 'ਚ ਖਲੋ ਕੇ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਪੰਡਤ ਦੇ ਮੂੰਹ ਤੇ ਚਪੇੜਾਂ ਮਾਰਨੀਆਂ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਇਹ ਜਿਹੜੇ ਮਾਡਲ ਟਾਊਨ ਮੰਦਰ ਦੀ ਕਮੇਟੀ, ਇਹਦੀ ਭਾਵਨਾ ਆਹਤ ਨਹੀਂ ਹੁੰਦੀਆਂ, ਪਰ ਬਾਕੀ ਹਿੰਦੂ ਜਿਹੜੇ ਹੈਗੇ, ਸਨਾਤਨੀ ਹੈਗੇ, ਉਹਨਾਂ ਦੀ ਭਾਵਨਾ ਆਹਤ ਹੁੰਦੀਆਂ ਹੈ। ਮੈਂ 3 ਦਿਨ ਦਾ ਟਾਈਮ ਦਿੰਦਾ ਮੰਦਰ ਕਮੇਟੀ ਨੂੰ, ਜੇ ਮੰਦਰ ਕਮੇਟੀ ਇਸ ਤੇ ਐਕਸ਼ਨ ਨਹੀਂ ਲੈਂਦੀ, ਫਿਰ ਸਾਡੇ ਵੱਲੋਂ ਇਹਦੇ ਖਿਲਾਫ ਕੰਪਲੇਂਟ ਦਿੱਤੀ ਜਾਏਗੀ।
ਜਿਹੜੇ ਜਿਹੜੇ ਪੰਡਤ ਵੱਲੋਂ ਛਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਸੀਸੀਟੀਵੀ 'ਚ ਦੇਖਿਆ ਜਾ ਰਿਹਾ, ਉਹਦੇ ਮੋਢੇ ਵਿੱਚ ਚਪੇੜਾਂ ਮਾਰੀਆਂ ਗਈਆਂ।
ਮੈਂ ਤੁਹਾਨੂੰ ਉਹੀ ਪਹਿਲਾਂ ਦੱਸਿਆ ਨਾ ਜੀ ਕਿ ਪੰਡਤ ਨੇ ਸੀਸੀ ਕੈਮਰੇ ਵਿੱਚ ਆ ਰਿਹਾ, ਪੰਡਤ ਜੀ ਆਰਾਮ ਨਾਲ ਤੁਰੇ ਜਾ ਰਹੇ ਨੇ। ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਂਹ ਫੜੀ ਆ, ਫਿਰ ਵਾਇਸ ਦੇ ਵਿੱਚ, ਵੀਡੀਓ ਦੇ ਵਿੱਚ ਸਾਫ਼ ਸੁਣਾਈ ਦੇ ਰਿਹਾ, ਪੰਡਤ ਜੀ ਨੂੰ ਕਹਿੰਦੇ, ਮੈਂ ਤੁਹਾਨੂੰ ਕੀ ਕਿਹਾ ਆ? ਉਹਨੇ ਠਾਹ ਉਹਦੇ ਮੂੰਹ ਤੇ ਚਪੇੜ ਮਾਰੀ। ਦੂਜੇ ਪੰਡਤ ਜੀ ਬਚਾਣ ਆਏ ਤਾਂ ਉਹਦੇ ਮੂੰਹ ਤੇ ਚਪੇੜਾਂ ਮਾਰੀਆਂ। ਇਹਨਾਂ ਨੇ ਮਾਤਾ ਜੀ ਦੀਆਂ ਖੜਾਵਾਂ ਚੁੱਕ ਕੇ ਤੇ ਉਹਦੇ ਸਿਰ ਤੇ ਮਾਰਨੀਆਂ ਸ਼ੁਰੂ ਕਰਤੀਆਂ। ਫਿਰ ਜਿੱਥੇ ਮਾਤਾ ਜੀ ਦੇ ਉੱਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ, ਫੁੱਲਾਂ ਦਾ ਪ੍ਰਸ਼ਾਦ ਮਿਲਦਾ, ਉਹ ਚੁੱਕ ਕੇ ਉਹਦੇ ਪੰਡਤ ਜੀ ਦੇ ਸਿਰ ਤੇ ਮਾਰਿਆ ਇਹਨੇ। ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਮਾਤਾ ਜੀ ਦੀਆਂ ਖੜਾਵਾਂ ਚੁੱਕ ਕੇ ਮਾਰਨੀਆਂ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਹੁੰਦੀਆਂ। ਕਮੇਟੀ ਕਿਉਂ ਮੌਨ ਹੈਗੀ ਆ? ਕਮੇਟੀ ਕਿਉਂ ਨਹੀਂ ਬੋਲਦੀ ਪਈ? ਇਸ ਚੀਜ਼ ਤੇ ਵੀ ਪ੍ਰਸ਼ਨ ਚਿੰਨ੍ਹ ਉੱਠਦਾ ਪਿਆ ਆ। ਮੰਦਰ ਕਮੇਟੀ ਅੰਦਰ ਬਹਿ ਕੇ ਆਪ ਹੀ ਕਹਿੰਦੇ ਮੇਰੀ ਮਾਂ ਰੱਜੀ, ਮੇਰੇ ਬੱਚੇ ਜੀਣ, ਉਹ ਹਿਸਾਬ ਕਰੀ ਜਾਂਦੀ ਆ। ਆਪ ਹੀ ਬੇਅਦਬੀਆਂ ਕਰਾਈ ਜਾਂਦੇ ਆ, ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ। ਇਹਨਾਂ ਦੀਆਂ ਭਾਵਨਾ ਆਹਤ ਨਹੀਂ ਹੋ ਰਹੀਆਂ। ਇਸ ਕਰਕੇ ਮੈਂ ਮੰਦਰ ਕਮੇਟੀ ਨੂੰ 3 ਦਿਨ ਦਾ ਟਾਈਮ ਦਿੰਦਾ ਆ। ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ।